ਜਿਹੜੀ ਆਪਣੀ ਚੈਸੀ ਹੈਗੀ ਆ, ਇਹ ਵੱਖਰੀ ਹੈ ਲੋਕਾਂ ਨਾਲੋਂ।
ਹਾਂਜੀ।
ਤੇ ਇਹਦੇ ਵਿੱਚ ਟੁੱਟ ਭੱਜ ਦੀ ਕੋਈ ਗੁੰਜਾਇਸ਼ ਨਹੀਂ ਹੈਗੀ।
ਹਾਂਜੀ।
ਹੁਣ ਕੱਲਾ ਇੱਥੋਂ ਤਾਂ ਕੀਤਾ ਜਾ ਸਕਦਾ, ਕੋਈ ਵੀ ਕਰ ਲੂਗਾ ਇਸ ਨੂੰ, ਪਰ ਮਸਲਾ ਇੱਥੇ ਆ ਜਾਂਦਾ ਹੈਗਾ।
ਹਾਂਜੀ।
ਹਾਂ, ਬਾਕੀ ਆਪਣੀ ਜਿਹੜੀ ਫਿਟਿੰਗ ਆ ਸਾਰੀ ਪਹਿਲਾਂ ਕਰਦੇ ਆ ਆਪਾਂ, ਇਹ ਨਹੀਂ ਲੋਕਾਂ ਨੂੰ ਮੰਨ ਲਓ ਵੀ ਜਿਵੇਂ ਪਹਿਲਾਂ ਚੈਸੀ ਲਾਤੀ ਮੁੜ ਕੇ ਉੱਥੋਂ ਜੈਕ ਦਾ। ਆਪਾਂ ਯਾਰ ਪਿਛਲੀ ਵੀਡੀਓ 'ਚ ਵੀ ਦੱਸਿਆ ਸੀਗਾ, ਇਹਦੇ 'ਚ ਵੀ ਮੈਂ ਕਹਿਣਾਗਾ ਵੀ ਆਪਣੀ ਇਹਦੀ ਟੁੱਟ ਭੱਜ ਦੀ ਗਰੰਟੀ ਲਾਈਫ ਟਾਈਮ ਦੀ ਹੈ।
ਹਾਂਜੀ। ਹਾਂਜੀ। ਅੱਛਾ ਜੀ, ਕੋਈ 1-2 ਸਾਲਾਂ ਦੇ ਨਹੀਂ?
ਹਾਂ, 1-2 ਸਾਲਾਂ ਦੀ ਗੱਲ ਨਹੀਂ ਹੈਗੀ, ਜਿੰਨੀ ਦੇਰ ਤੁਹਾਡੇ ਕੋਲੇ ਟਰਾਲੀ ਰਹੂਗੀ ਆਪਣੀ ਗਰੰਟੀ ਜਾਰੀ ਰਹੂਗੀ।
ਅੱਛਾ।
ਠੀਕ ਹੈ।
ਅੱਛਾ ਜੀ।
ਇਹ ਬਾਈ ਕੋਈ ਚੰਦ ਬੰਦੇ ਹੋਣਗੇ ਜਿਹੜੇ ਇਹ ਕੰਮ ਕਰਦੇ ਹੋਣਗੇ, ਇਹਨਾਂ ਦੀਆਂ ਆਹ ਮਿਣਤੀਆਂ ਹੈਗੀਆਂ।
ਹਾਂਜੀ।
ਆਹ ਚੀਜ਼ ਵੀ ਇੱਕੋ ਬਰਾਬਰ ਮੂਹਰਲੇ ਸੈਂਟਰ ਤੋਂ ਤੇ ਮਗਰਲਾ ਤੇ ਆਹ ਜਿਹੜੀ ਆ ਸਲੋਟ ਕਾਣ ਜਿਹੜਾ ਇਹਦੇ ਵਿੱਚ, ਇਹ ਵੀ ਬਰਾਬਰ।
ਹਾਂਜੀ। ਹਾਂਜੀ। ਅੱਛਾ
ਹਜੇ ਇਹਦੇ ਤੇ ਮਜ਼ਬੂਤੀ ਇਹਦੀ ਹੋਰ ਕਰਨੀ ਆ ਹਜੇ, ਇਹਦੇ ਵਿੱਚ ਸਪੋਰਟਾਂ ਲੱਗਣੀਆਂ ਹਜੇ।
ਅੱਛਾ ਜੀ। ਅੱਛਾ ਜੀ।
ਇਹ ਮਿਣਤੀ ਬਾਈ ਇੱਥੋਂ ਮੰਨ ਲਾ ਵੀ ਇਹ ਸੈਂਟਰ ਕੱਢਿਆ ਵਾ ਆਪਣਾ, ਨੀਵਾਂ ਕਰ ਮਾੜਾ ਜਿਹਾ, ਤੇ ਇਹਦੇ ਤੇ ਹਰੇਕ ਚੀਜ਼ ਸਹੀ ਹੋਣੀ ਚਾਹੀਦੀ ਹੈਗੀ।
ਅੱਛਾ ਜੀ। ਅੱਛਾ ਜੀ।
ਵੀ ਹਰ ਚੀਜ਼ ਆਪਣੀ ਪਹਿਲਾਂ ਲੱਗੀ ਹੁੰਦੀ, ਪਹਿਲਾਂ ਲਾਉਣ ਦਾ ਮਤਲਬ ਇਹ ਵੀ ਕੰਮ ਸਾਫ਼ ਤੇ ਮਜ਼ਬੂਤ ਵਧੀਆ ਹੁੰਦਾ ਹੈਗਾ।
ਹਾਂਜੀ। ਹਾਂਜੀ।
ਠੀਕ ਆ, ਹੁਣ ਕਿੱਥੇ ਤਾਂ ਥੱਲੇ ਪਿਆ ਇਹਨੂੰ ਕਰ ਦੇਣਾ, ਕਿੱਥੇ ਆਪਾਂ ਉੱਤੇ ਚੱਕ ਕੇ ਲਾਉਣਾ।
ਸਹੀ ਗੱਲ। ਹਾਂਜੀ ਹਾਂਜੀ।
ਪਰ ਗੌਰ ਕਰਨ ਵੀ ਆਹ ਚੀਜ਼ਾਂ ਉਹਨਾਂ ਦੀਆਂ ਹੈਗੀਆਂ ਸਹੀ, ਪਰ ਮੈਨੂੰ ਨਹੀਂ ਲੱਗਦਾ ਖਬਰਾਂ ਕੋਈ ਜਿੰਨੇ ਬਣਾਉਣ ਵਾਲੇ ਹੈਗੇ ਆ ਉਹਦੇ ਵਿੱਚੋਂ ਹੋ ਸਕਦਾ ਕੋਈ 5-4% ਇਸ ਗੱਲ ਤੇ ਧਿਆਨ ਦਿੰਦੇ ਹੋਣ।
ਹਾਂਜੀ।
ਇਸੇ ਸੈਂਟਰ ਤੋਂ ਹਿੱਸਾ ਮਿਣ ਕੇ ਲਾਉਣਾ ਵੈਸੇ ਹਾਂ, ਇਸੇ ਸੈਂਟਰ ਤੋਂ, ਪਰ ਆਪਾਂ ਤਾਂ ਹਿੱਸਾ ਪਹਿਲਾਂ ਹੀ ਲਾ ਦਿੰਨੇ ਆ।
ਅੱਛਾ ਜੀ, ਇਸੇ ਸੈਂਟਰ ਤੋਂ ਅੱਗੋਂ ਫਰੰਟ ਲੈ।
ਥੱਲੇ ਪਈ ਚੈਸੀ ਦੇ ਆਦ ਨੂੰ ਵਿਖਾਵਾਂ, ਇਹ ਆਪਾਂ ਇਹਨੂੰ 5.5 ਇੰਚ ਨੀਵਾਂ ਕੀਤਾ।
ਅੱਛਾ ਜੀ। ਅੱਛਾ ਜੀ।
ਇਹਨਾਂ ਟਰੈਕਟਰ ਸੌਖਾ ਰਹਿੰਦਾ ਬਹੁਤ, ਉੱਥੇ ਬੀਮ ਦੀ ਵੀ ਸਪੋਰਟ ਹੁੰਦੀ ਹੈਗੀ ਹੈ।
ਹਾਂਜੀ ਹਾਂਜੀ।
ਹਾਂ, ਤੇ ਬਿਲਕੁਲ ਚੈਸੀ ਨਹੀਂ ਹੱਲੂ ਕਦੇ, ਇਹਦੀ ਆਪਾਂ ਗਰੰਟੀ ਦਿੰਨੇ ਹੈਗੇ।
ਹਾਂਜੀ।
ਮੈਂ ਤਾਂ ਜ਼ਿਮੀਂਦਾਰਾਂ ਨੂੰ, ਆਪਣੇ ਕਿਸਾਨ ਵੀਰਾਂ ਨੂੰ ਵੀ ਬੇਨਤੀ ਕਰਦਾ ਵੀ ਬਾਈ ਇਕੱਲੇ ਨਾ ਉਹ ਉਤਲੇ ਜਿਹੜੇ ਗੈਂਤੀਆਂ ਤੇ ਬੇਲਚੇ ਤੇ ਪਾਣੀ ਵਾਲੇ ਕੈਂਪਰ ਉਹ ਨਾ ਦੇਖਿਆ ਕਰੋ, ਮਾੜਾ ਥੱਲੋਂ ਚੈਸੀਆਂ ਨੇ ਵੀ ਧਿਆਨ ਦਿਆ ਕਰੋ।
ਹਾਂਜੀ।
ਠੀਕ ਹੈ ਨਾ?
ਹਾਂਜੀ ਦੋਸਤੋ, ਮੈਂ Dev Gobindgarh ਤੋਂ, ਤੇ ਪਹਿਲਾਂ ਆਪਾਂ ਵੀਡੀਓ ਪਾਈ ਸੀ ਚੇਸੀਆਂ ਦੀ, ਚੇਸੀਆਂ ਉਦੋਂ ਤਿਆਰ ਨਹੀਂ ਸੀ, ਤੇ ਮੈਂ ਹੁਣ ਆਇਆ New Punjab Agro Tech Gobindgarh, ਤੇ ਤਿਆਰ ਮੈਨੂੰ ਲੱਗਦਾ ਚੇਸੀਆਂ ਹੋ ਚੁੱਕੀਆਂ, ਤੇ ਆਪਾਂ ਬਾਈ ਜੀ ਨਾਲ ਗੱਲ ਕਰਦੇ ਹਾਂ, ਕਿਉਂਕਿ ਪਹਿਲਾਂ ਚੇਸੀਆਂ ਪੂਰੀਆਂ ਨਹੀਂ ਬਣੀਆਂ ਸੀ।
ਲੈ
ਉਦੋਂ ਮੈਂ ਅਚਾਨਕ ਆਇਆ ਸੀ ਤੇ ਚੇਸੀ ਦੀ ਜਾਣਕਾਰੀ ਦਿੱਤੀ ਸੀ, ਤੇ ਪਹਿਲਾਂ ਬਾਈ ਜੀ ਨੇ ਕਿਹਾ ਸੀ ਕਿ ਜਦੋਂ ਪੂਰੀ ਚੇਸੀ ਤਿਆਰ ਹੋ ਗਈ ਆਪਾਂ ਅਪਡੇਟ ਲੈ ਕੇ ਆਵਾਂਗੇ। ਸੋ ਆਜੋ ਬਾਈ ਜੀ ਨਾਲ ਕਰਦੇ ਹਾਂ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ।
ਆਓ ਜੀ ਆਓ, ਕੀ ਹਾਲ ਦੇਵ?
ਠੀਕ ਹੈ ਜੀ, ਹੋਰ ਠੀਕ?
ਹੋਰ ਕਾਇਮ ਸਿੱਤਾ?
ਹਾਂਜੀ ਹਾਂਜੀ, ਠੀਕ ਠਾਕ ਹੋ?
ਹਾਂ, ਵਧੀਆ ਵਧੀਆ ਵਧੀਆ।
ਤੇ ਕੀ ਮਿਣਤੀ ਸ਼ਿਣਤੀ ਕਰ ਰਹੇ ਹੋ ਬਾਈ ਜੀ?
ਮਿਹਨਤੀ ਬਸ ਤੂੰ ਮੌਕੇ ਤੇ ਆ ਗਿਆ।
ਹਾਂਜੀ।
ਮਿਹਨਤੀ ਤਾਂ ਹਰ ਕਿਸੇ ਨੂੰ ਕਰਨੀ ਚਾਹੀਦੀ ਆ, ਪਰ ਕਰਦੇ ਨਹੀਂਗੇ।
ਅੱਛਾ ਜੀ। ਅੱਛਾ ਜੀ।
ਇਹ ਮਿਹਨਤੀ ਬਾਈ ਇੱਥੋਂ ਮੰਨ ਲਾ ਵੀ ਇਹ ਸੈਂਟਰ ਕੱਢਿਆ ਵਾ ਆਪਣਾ, ਨੀਵਾਂ ਕਰ ਮਾੜਾ ਜਿਹਾ, ਤੇ
ਅੱਛਾ ਜੀ।
ਇਹਦੇ ਤੇ ਹਰੇਕ ਚੀਜ਼ ਸਹੀ ਹੋਣੀ ਚਾਹੀਦੀ ਹੈਗੀ।
ਅੱਛਾ ਜੀ।
ਵੀ ਮੰਨ ਲਓ ਆਹ ਇਧਰੋਂ ਆਹ ਮੂਹਰਲੀ ਫਰੰਟ ਵਾਲੀ ਐਂਗਲ, ਹੋਰ ਵੀ ਮਿਣਤੀ ਕਰਕੇ ਵਿਖਾਊਂ। ਵੇਖ ਹੁਣ ਤੂੰ ਜਿਵੇਂ ਇੱਧਰ ਅੱਗੇ ਆ ਜਾ।
ਹਾਂਜੀ।
ਆ ਜਿਵੇਂ ਹੁਣ 69 ਇੰਚੀ 200 ਦਾ ਇੱਥੇ।
ਅੱਛਾ ਜੀ।
ਆਪਾਂ ਇਹਦਾ ਸੈਂਟਰ ਕੱਢਿਆ ਵਾ।
ਹਾਂਜੀ।
ਉਧਰ ਲਾ ਬਈ। ਆ ਵੇ।
ਹਾਂਜੀ।
ਇਹ ਵੀ 69 ਇੰਚੀ 200 ਦਾ।
ਹਾਂਜੀ।
ਠੀਕ ਹੈ। ਹੁਣ ਕੱਲਾ ਇੱਥੋਂ ਤਾਂ ਕੀਤਾ ਜਾ ਸਕਦਾ ਹੈ, ਕੋਈ ਵੀ ਕਰ ਲੂਗਾ ਇਸ ਨੂੰ, ਪਰ ਮਸਲਾ ਇੱਥੇ ਆ ਜਾਂਦਾ ਹੈਗਾ।
ਹਾਂਜੀ।
200 11.75 ਇੰਚ।
ਹਾਂਜੀ।
200 11.75 ਇੰਚ।
ਹਾਂਜੀ।
ਠੀਕ ਹੈ।
ਅੱਛਾ ਜੀ।
ਇਹ ਬਾਈ ਕੋਈ ਚੰਦ ਬੰਦੇ ਹੋਣਗੇ ਜਿਹੜੇ ਇਹ ਕੰਮ ਕਰਦੇ ਹੋਣਗੇ, ਇਹਨਾਂ ਦੀਆਂ ਆਹ ਮਿਣਤੀਆਂ ਹੈਗੀਆਂ।
ਹਾਂਜੀ।
ਆਹ ਚੀਜ਼ ਵੀ ਇੱਕੋ ਬਰਾਬਰ ਮੂਹਰਲੇ ਸੈਂਟਰ ਤੋਂ ਤੇ ਮਗਰਲਾ ਤੇ ਆਹ ਜਿਹੜੀ ਆ ਸਲੋਟ ਕਾਣ ਜਿਹੜਾ ਇਹਦੇ ਵਿੱਚ, ਇਹ ਵੀ ਬਰਾਬਰ।
ਹਾਂਜੀ। ਹਾਂਜੀ। ਅੱਛਾ ਅੱਛਾ ਜੀ।
ਇਹ ਮਿਣ ਲੈਣ ਜ਼ਿਮੀਂਦਾਰ ਨੇ ਤਾਂ ਖੈਰ ਨਹੀਂ ਮਿਣਨਾ, ਜ਼ਿਮੀਂਦਾਰ ਨੂੰ ਲੋੜ ਨਹੀਂ ਹੁੰਦੀ ਇਹਨਾਂ ਚੀਜ਼ਾਂ ਦੀ।
ਹਾਂਜੀ।
ਪਰ ਜਿਹੜੇ ਬਾਈ ਵੀਡੀਓ ਪਾਉਂਦੇ ਹੈਗੇ ਆ, ਚਲੋ ਠੀਕ ਆ ਵੀ ਹਰ ਬੰਦੇ ਦਾ ਆਪਦਾ ਆਪਦਾ ਤਰੀਕਾ ਹੁੰਦਾ, ਪਰ ਗੌਰ ਕਰਨ ਵੀ ਆਹ ਚੀਜ਼ਾਂ ਉਹਨਾਂ ਦੀਆਂ ਹੈਗੀਆਂ ਸਹੀ, ਪਰ ਮੈਨੂੰ ਨਹੀਂ ਲੱਗਦਾ ਖਬਰਾਂ ਕੋਈ ਜਿੰਨੇ ਬਣਾਉਣ ਵਾਲੇ ਹੈਗੇ ਆ ਉਹਦੇ ਵਿੱਚੋਂ ਹੋ ਸਕਦਾ ਕੋਈ 5-4% ਇਸ ਗੱਲ ਤੇ ਧਿਆਨ ਦਿੰਦੇ ਹੋਣ।
ਹਾਂਜੀ ਹਾਂਜੀ। ਹਾਂਜੀ। ਹਾਂਜੀ।
ਇਹ ਸਹੀ ਹੋ ਗਿਆ, ਹੁਣ ਆਪਾਂ ਮਿਣਤੀ ਕਰ ਨਹੀਂ ਸਕਦੇ।
ਨਹੀਂ, ਹੁਣ ਚੇਸੀਆਂ ਤਿੰਨੇ ਤਿਆਰ ਆ।
ਹਾਂ, ਚੈਸੀਆਂ ਤਿੰਨੇ ਤਿਆਰ।
ਅੱਛਾ ਜੀ।
ਇੱਥੋਂ ਮਿਣ ਕੇ ਹੁਣ ਹਿੱਸੇ ਦੀ ਮਿਣਤੀ ਹੋਣੀ ਹੈ।
ਅੱਛਾ ਜੀ।
ਆਹ ਸੈਂਟਰ ਤੋਂ ਹੀ।
ਅੱਛਾ ਜੀ, ਇਸੇ ਸੈਂਟਰ ਤੋਂ।
ਠੀਕ ਹੈ, ਇਸੇ ਸੈਂਟਰ ਤੋਂ ਹਿੱਸਾ ਮਿਣ ਕੇ ਲਾਉਣਾ ਵੈਸੇ।
ਅੱਛਾ ਜੀ, ਇਸੇ ਸੈਂਟਰ ਤੋਂ ਅੱਗੋਂ ਫਰੰਟ ਲੱਗਿਆ।
ਹਾਂ, ਇਸੇ ਸੈਂਟਰ ਤੋਂ, ਪਰ ਆਪਾਂ ਤਾਂ ਹਿੱਸਾ ਪਹਿਲਾਂ ਹੀ ਲਾ ਦਿੰਨੇ ਆ। ਥੱਲੇ ਪਈ ਚੈਸੀ ਦੇ ਆ ਤੈਨੂੰ ਵਿਖਾਵਾਂ, ਆ ਫਿਟਿੰਗ ਹੋ ਚੁੱਕੀ ਹੈ ਇਹਦੀ ਪਹਿਲਾਂ ਥੱਲੇ ਹੀ, ਆ ਸਾਰਾ ਕੁਝ ਪਹਿਲਾਂ ਹੀ ਲੱਗਿਆ ਵਾ।
ਅੱਛਾ ਜੀ। ਹਾਂਜੀ।
ਆਹ ਹਿੱਸੇ ਦੀ ਫਿਟਿੰਗ ਹੋ ਗਈ। ਠੀਕ ਹੈ, ਹਜੇ ਇਹਦੇ ਤੇ ਮਜ਼ਬੂਤੀ ਇਹਦੀ ਹੋਰ ਕਰਨੀ ਆ ਹਜੇ, ਇਹਦੇ ਵਿੱਚ ਸਪੋਰਟਾਂ ਲੱਗਣੀਆਂ ਹਜੇ ਤੇ, ਪਰ ਇਹ ਮਤਲਬ ਆਪਾਂ ਹਿੱਸਾ ਫਿਟਿੰਗ ਵਾਸਤੇ ਜਿਹੜਾ ਜੁਗਾੜ ਲਾਤਾ ਇੱਥੇ।
ਹਾਂਜੀ। ਅੱਛਾ ਜੀ। ਅੱਛਾ ਜੀ।
ਠੀਕ ਹੈ।
ਹੋਰ ਮੰਨ ਲਓ ਹੋਰ ਚੇਸੀਆਂ ਨਾਲੋਂ ਇਹਦੇ ਚ ਕੀ ਖਾਸ ਅਲੱਗ ਕੀ ਆ ਆਪਣਾ?
ਅਲੱਗ ਤਾਂ ਹੁਣ ਤੈਨੂੰ ਉਦੋਂ ਵੀ ਦੱਸਿਆ ਸੀਗਾ ਵੀ ਇਹਦੇ ਵਿੱਚ ਆਪਾਂ ਆਹ ਜਿਹੜੀ ਹੈਗੀ ਆ ਪਲੇਟ ਲਾਈ ਹੈਗੀ ਆ, ਆਹ ਥੱਲੇ ਸਪੋਰਟ ਦਿੱਤੀ ਹੈਗੀ ਆ, ਆਪਣਾ ਇਹਨੂੰ ਜ਼ੈਡ ਟਾਈਪ ਬਣਾਇਆ ਆਪਾਂ ਜਿਹੜਾ ਗਾਟੇ ਨੂੰ।
ਹਾਂਜੀ ਹਾਂਜੀ।
ਜਿਵੇਂ ਮੱਛੀ ਵਾਲਾ ਕਹਿ ਦਿੰਦੇ ਹੈਗੇ ਆ, ਮੱਛੀ ਵਾਲੇ ਦੇ ਵਿੱਚ ਕੀ ਹੈ ਵੀ ਜਿੰਨੇ ਇੰਚ ਚੈਸੀ ਆ ਓਨੇ ਇੰਚ ਦਾ ਹੀ ਗਾਰਡਰ ਜਿਹੜਾ ਚੈਨਲ ਜਿਹੜਾ ਥੱਲੇ ਲੱਗ ਜਾਂਦਾ, ਪਰ ਆਪਣਾ ਉਹ ਨਹੀਂ ਹੈਗਾ, ਉਹਦੇ ਨਾਲ ਬਹੁਤ ਜ਼ਿਆਦਾ ਨੀਵਾਂ ਹੋ ਜਾਂਦਾ।
ਅੱਛਾ ਜੀ। ਅੱਛਾ। ਹਾਂਜੀ।
ਉਹ ਟਰੈਕਟਰ ਠੀਕ ਹੈ ਖਿੱਚਦਾ ਵੀ ਹੋਊਗਾ, ਪਰ ਸਲਿੱਪ ਮੇਰੇ ਹਿਸਾਬ ਨਾਲ ਵੱਧ ਕਰੂਗਾ ਉੱਤੇ।
ਅੱਛਾ ਜੀ।
ਠੀਕ ਹੈ, ਉੱਠਦਾ ਬਹੁਤ ਘੱਟ ਹੈ, ਉੱਠਦਾ ਨਹੀਂ ਹੈਗਾ, ਪਰ ਟਰੈਕਟਰ ਉੱਠੇ ਬਗੈਰ ਟਰਾਲੀ ਨਹੀਂ ਪੱਟਦਾ ਖੁੱਬੀ ਵੀ।
ਅੱਛਾ ਜੀ।
ਠੀਕ ਹੈ ਜੀ, ਇਹਦੇ ਵਿੱਚ ਥੋੜਾ ਜਿਹਾ ਉੱਠੂਗਾ, ਪਰ ਇਹ ਨਹੀਂ ਹੈਗਾ ਵੀ ਬਹੁਤ ਜ਼ਿਆਦਾ ਚੱਕਿਆ ਜਾਊਗਾ। ਉਹ ਹੁਣ ਮੰਨ ਲਓ ਜਿਵੇਂ 8 ਇੰਚ ਦੀ ਚੈਸੀ ਹੈਗੀ ਤੇ 8 ਨੂੰ 8 ਇੰਚ ਹੀ ਥੱਲੇ ਕਰਤਾ ਉਹਨਾਂ ਨੇ।
ਹਾਂਜੀ।
ਠੀਕ ਹੈ, ਤੇ ਉਹ ਤਾਂ ਹੋ ਗਿਆ ਜ਼ਿਆਦਾ ਨੀਵਾਂ ਹੋ ਗਿਆ। ਇਹ ਆਪਾਂ ਇਹਨੂੰ 5.5 ਇੰਚ ਨੀਵਾਂ ਕੀਤਾ।
ਅੱਛਾ ਜੀ।
ਇਹਨਾਂ ਟਰੈਕਟਰ ਸੌਖਾ ਰਹਿੰਦਾ ਬਹੁਤ, ਖਿੱਚਦਾ ਬੜਾ ਵਧੀਆ ਹੈਗਾ, ਬਹੁਤ ਵਧੀਆ, ਮਤਲਬ ਇਹਦਾ ਗ੍ਰਿਪ ਬਣਦੀ ਟਰੈਕਟਰ ਦੀ ਇਹ ਟਰਾਲੇ ਤੇ।
ਹਾਂਜੀ ਹਾਂਜੀ।
ਹਾਂ,
ਇਹ ਮੰਨ ਲਓ ਪ੍ਰੈਸ਼ਰ ਜੈਕ ਦਾ ਪੋਜੀਸ਼ਨ ਹੋ ਗਿਆ ਇਹ ਬੀਮ।
ਹਾਂ।
ਅੱਛਾ ਜੀ।
ਬਾਕੀ ਆਪਾਂ ਯਾਰ ਪਿਛਲੀ ਵੀਡੀਓ 'ਚ ਵੀ ਦੱਸਿਆ ਸੀਗਾ, ਇਹਦੇ 'ਚ ਵੀ ਮੈਂ ਕਹਿਣਾਗਾ ਵੀ ਆਪਣੀ ਇਹਦੀ ਟੁੱਟ ਭੱਜ ਦੀ ਗਰੰਟੀ ਲਾਈਫ ਟਾਈਮ ਦੀ ਹੈ।
ਹਾਂਜੀ। ਹਾਂਜੀ। ਅੱਛਾ ਜੀ, ਕੋਈ 1-2 ਸਾਲਾਂ ਦੇ ਲਈ।
ਹਾਂ, 1-2 ਸਾਲਾਂ ਦੀ ਗੱਲ ਨਹੀਂ ਹੈਗੀ, ਜਿੰਨੀ ਦੇਰ ਤੁਹਾਡੇ ਕੋਲੇ ਟਰਾਲੀ ਰਹੂਗੀ ਆਪਣੀ ਗਰੰਟੀ ਜਾਰੀ ਰਹੂਗੀ।
ਅੱਛਾ ਜੀ।
ਠੀਕ ਹੈ, ਕਦੇ ਵੀ ਕੋਈ ਟੁੱਟ ਭੱਜ ਹੋ ਜੇ ਆਪਾਂ ਉਹਦੇ ਕਹਿ ਲਓ ਵੀ ਜ਼ਿੰਮੇਵਾਰ ਹੈਗੇ।
ਅੱਛਾ ਜੀ।
ਕੁਝ ਵੀ ਨਹੀਂ ਹੋਊਗਾ ਬਾਲੰਗ, ਹਾਲਾਂਕਿ ਚਲੋ ਠੀਕ ਹੈ ਵੀ ਹਾਦਸੇ ਹੋ ਜਾਂਦੇ ਆ ਬਹੁਤ ਵੱਡੇ ਵੱਡੇ, ਉਹਦੀ ਤਾਂ ਕੁਝ ਵੀ ਹੋ ਸਕਦਾ, ਪਰ ਤੁਹਾਡੇ ਕੰਮ ਕਰਨ ਦੇ ਨਾਲ ਇਹਨੂੰ ਕੱਖ ਨਹੀਂ ਹੋਊਗਾ।
ਹਾਂਜੀ ਹਾਂਜੀ।
ਹਾਂ, ਬਾਕੀ ਆਪਣੀ ਜਿਹੜੀ ਫਿਟਿੰਗ ਆ ਸਾਰੀ ਪਹਿਲਾਂ ਕਰਦੇ ਆ ਆਪਾਂ, ਇਹ ਨਹੀਂ ਲੋਕਾਂ ਨੂੰ ਮੰਨ ਲਓ ਵੀ ਜਿਵੇਂ ਪਹਿਲਾਂ ਚੈਸੀ ਲਾਤੀ, ਮੁੜ ਕੇ ਉੱਥੋਂ ਜੈਕ ਦਾ ਉਹਨੂੰ ਲਾ ਕੇ ਵੀ, ਨੱਕੇ ਨੁੱਕੇ ਜੇ, ਫਿਰ ਹੇਠਾਂ ਜੈਕ ਪਾ ਕੇ ਤੇ ਫਿਰ ਜੈਕ ਦੀ ਉਹਦਾ ਬੀਮ ਲਾਇਆ, ਫਾਊਂਡੇਸ਼ਨ ਲਾਇਆ ਜੈਕ ਦਾ। ਹਰ ਚੀਜ਼ ਆਪਣੀ ਪਹਿਲਾਂ ਲੱਗੀ ਹੁੰਦੀ। ਪਹਿਲਾਂ ਲਾਉਣ ਦਾ ਮਤਲਬ ਇਹ ਵੀ ਕੰਮ ਸਾਫ਼ ਤੇ ਮਜ਼ਬੂਤ ਵਧੀਆ ਹੁੰਦਾ ਹੈਗਾ।
ਹਾਂਜੀ ਹਾਂਜੀ।
ਠੀਕ ਆ, ਹੁਣ ਕਿੱਥੇ ਤਾਂ ਥੱਲੇ ਪਿਆ ਸੀ, ਇਹਨੂੰ ਕਰ ਦੇਣਾ, ਕਿੱਥੇ ਆਪਾਂ ਉੱਤੇ ਚੱਕ ਕੇ ਲਾਉਣਾ।
ਸਹੀ ਗੱਲ। ਹਾਂਜੀ ਹਾਂਜੀ।
ਉਹਦੇ ਜਾਏ ਮਿਣਤੀ ਗਿਣਤੀ 'ਚ ਬੰਦੇ ਇੰਨੇ ਮਾਹਰ ਨਹੀਂ ਹੁੰਦੇਗੇ ਤੇ ਉਹ ਉਹਨਾਂ ਦਾ ਗਾਂਹ ਪਛਾਣ ਲੈਂਦਾ। ਇਸ ਡਰੋਂ ਉਹ ਕਹਿੰਦੇ ਵੀ ਕਾਹਤੋਂ ਪੰਗਾ ਲੈਣਾ, ਆਪਾਂ ਚੈਨਲ ਬੀੜ ਕੇ ਤੇ ਫੇਰ ਹੀ ਲਾ ਦਿਆਂਗੇ ਥੱਲੇ।
ਹਾਂਜੀ, ਸਹੀ ਗੱਲ ਹੈ।
ਉਹ ਇੱਥੇ ਆਪਾਂ ਮਤਲਬ ਇਹਨੂੰ ਪੂਰਾ, ਹਾਂ
ਨਹੀਂ, ਜ਼ਿਆਦਾਤਰ ਤਾਂ ਹੋਰ ਵਰਕਸ਼ਾਪਾਂ ਤੇ ਤਾਂ ਚੇਸੀ ਦਾ ਇਹ ਬਾਕੀ ਦੀਆਂ ਸਾਰੀਆਂ ਚੀਜ਼ਾਂ ਬਾਅਦ 'ਚ ਲੱਗਦੀਆਂ ਸਾਰੀਆਂ।
ਨਹੀਂ, ਆਪਾਂ ਇਹਦਾ ਤੇਰੇ ਸਾਹਮਣੇ ਹੀ ਆ, ਹੁਣ ਪਹਿਲਾਂ ਹੀ ਲਾਉਨੇ ਆ।
ਹਾਂਜੀ
ਹਿੱਸਾ ਫਿਟਿੰਗ ਵੀ ਪਹਿਲਾਂ ਕਰਤੀ ਆ, ਬੁਸ਼ ਪਿੰਨਾਂ ਜਿਹੜੀਆਂ ਪਹਿਲਾਂ ਲਾਤੀਆਂ ਇੱਥੇ ਥੱਲੇ, ਮਤਲਬ ਬੁਸ਼ ਲਾਤੇ, ਪਿੰਨਾਂ ਉੱਤੇ ਚੜ੍ਹ ਕੇ ਲੱਗ ਜਾਣਗੀਆਂ।
ਹਾਂਜੀ
ਤੇ ਬਾਕੀ ਆ ਤਿੰਨ ਥਾਂ ਤੋਂ ਚੈਸੀ ਨੂੰ ਬੰਨਿਆ।
ਹਾਂਜੀ ਹਾਂਜੀ। ਤਿੰਨ ਸਪੋਰਟਾਂ।
ਹਾਂ, ਇਹ ਤਿੰਨ ਸਪੋਰਟਾਂ ਟੇਢੇ ਲੋਟ ਆ ਗਈਆਂ, ਚੌਥੀ ਬੀਮ ਦੀ ਵੀ ਸਪੋਰਟ ਹੁੰਦੀ ਹੈਗੀ ਹੈ।
ਹਾਂਜੀ ਹਾਂਜੀ।
ਹਾਂ, ਤੇ ਮਤਲਬ ਚੈਸੀ ਨਹੀਂ ਹੱਲੂ ਕਦੇ, ਇਹਦੀ ਆਪਾਂ ਗਰੰਟੀ ਦਿੰਨੇ ਹੈਗੇ।
ਹਾਂਜੀ।
ਫੇਰ ਜਿਹੜੀ ਮਿਣਤੀ ਗਿਣਤੀ ਹੈਗੀ ਸਾਰੀ ਇੱਥੋਂ ਸੈਂਟਰ ਤੋਂ, ਤੁਹਾਨੂੰ ਪਹਿਲਾਂ ਵੀ ਦੱਸਤਾ ਮੈਂ ਵੀ ਇਹ ਸੈਂਟਰ ਤੋਂ ਮਿਣਤੀ ਹੋਣੀ ਹੈ, ਉਹ ਹਿੱਸੇ ਦੀ ਫਿਟਿੰਗ ਇੱਥੋਂ ਇਸ ਸੈਂਟਰ ਨਾਲ ਹੀ ਹੋਈ ਹੈ ਤੇ ਜੈਕ ਦੀ ਫਿਟਿੰਗ ਵੀ ਇਸੇ ਸੈਂਟਰ ਨਾਲ ਹੋਈ ਹੈ, ਮਗਰਲੀਆਂ ਬੁਸ਼ ਪਿੰਨਾਂ ਜਿਹੜੀਆਂ ਉਹਦੀ ਵੀ ਇਸੇ ਨਾਲ ਹੀ ਹੋਈ ਹੈ।
ਹਾਂਜੀ
ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀਗਾ ਆਪਣੇ ਦੇਵ ਵੀ ਜਿਹੜਾ ਹੈਗਾ, ਜਿਹੜੀ ਆਪਣੀ ਚੈਸੀ ਹੈਗੀ ਹੈ ਇਹ ਵੱਖਰੀ ਹੈ ਲੋਕਾਂ ਨਾਲੋਂ ਤੇ ਇਹਦੇ ਵਿੱਚ ਟੁੱਟ ਭੱਜ ਦੀ ਕੋਈ ਗੁੰਜਾਇਸ਼ ਨਹੀਂ ਹੈਗੀ।
ਹਾਂਜੀ। ਹਾਂਜੀ ਹਾਂਜੀ।
ਮੈਂ ਤਾਂ ਜ਼ਿਮੀਂਦਾਰਾਂ ਨੂੰ, ਆਪਣੇ ਕਿਸਾਨ ਵੀਰਾਂ ਨੂੰ ਵੀ ਬੇਨਤੀ ਕਰਦਾ ਵੀ ਬਾਈ ਇਕੱਲੇ ਨਾ ਉਹ ਉਤਲੇ ਜਿਹੜੇ ਗੈਂਤੀਆਂ ਤੇ ਬੇਲਚੇ ਤੇ ਪਾਣੀ ਵਾਲੇ ਕੈਂਪਰ ਉਹ ਨਾ ਦੇਖਿਆ ਕਰੋ, ਠੀਕ ਹੈ ਨਾ, ਉਹ ਤਾਂ ਗੁੰਮਰਾਹ ਕਰਨ ਵਾਲੀਆਂ ਚੀਜ਼ਾਂ ਹੈਗੀਆਂ। ਮਾੜਾ ਥੱਲੋਂ ਚੈਸੀਆਂ ਨੇ ਵੀ ਧਿਆਨ ਦਿਆ ਕਰੋ।
ਠੀਕ ਹੈ ਨਾ? ਵੀ ਉਹ ਜਿਹੜੀ ਚੀਜ਼ ਤੁਹਾਨੂੰ, ਜਿਹੜੇ ਚੀਜ਼ ਵਾਸਤੇ ਤੁਸੀਂ ਇਹ ਲੈ ਚੱਲੇ ਹੋ, ਜਿਹੜੇ ਕੰਮ ਵਾਸਤੇ ਟਰਾਲਾ ਲੈ ਚੱਲੇ ਹੋ, ਉੱਥੇ ਤੁਹਾਨੂੰ ਕੰਮ ਵਧੀਆ ਦਿੰਦਾ, ਇਹਨਾਂ ਗੱਲਾਂ ਦਾ ਧਿਆਨ ਰੱਖੋ।
ਹਾਂਜੀ।
ਪਾਣੀ ਦਾ ਕੀ ਹੈ, ਕੈਂਪਰ ਲੱਗਿਆ, ਪਾਣੀ ਦਾ ਅੱਜ ਕੱਲ ਕਿੱਥੇ ਨਹੀਂ ਹੈਗਾ, ਪਾਣੀ ਦਾ ਹਰ ਥਾਂ ਹੀ ਮਿਲਦਾ, ਹਰੇਕ ਥਾਂ ਤੇ ਮਿਲ ਜੂ ਪਾਣੀ ਦਾ।
ਸਹੀ ਗੱਲ ਹੈ। ਹਾਂਜੀ ਹਾਂਜੀ।
ਹਾਂ, ਗੈਂਤੀ ਲਾਵਾਂਗੇ, ਜ਼ਿਮੀਂਦਾਰ ਕੋਲ ਕਿਹੜਾ ਸੰਦ ਨਹੀਂ ਹੁੰਦਾ ਵੀ ਗੈਂਤੀ ਆਪਾਂ ਵੱਖਰੀ ਹੋਰ ਟੰਗੀਏ ਨਾਲ।
ਸਹੀ ਗੱਲ ਹੈ।
ਹਾਂ, ਜ਼ਿਮੀਂਦਾਰ ਕੋਲ ਤਾਂ ਹਰੇਕ ਤਰ੍ਹਾਂ ਦਾ ਸੰਦ ਹੁੰਦਾ ਹੀ ਹੈ।
ਹਾਂਜੀ ਹਾਂਜੀ।
ਹਾਂ, ਇਸ ਕਰਕੇ ਨਾ ਹੇਠਾਂ ਧਿਆਨ ਮਾਰਿਆ ਕਰੋ ਵੀ ਤੁਹਾਨੂੰ ਥੱਲੋਂ ਜਿਹੜਾ ਬੇਸ ਕਿਹੋ ਜਿਹਾ ਬਣਾਇਆ ਇਹਦਾ, ਇਹ ਹੰਡੂ ਕਿੰਨਾ ਕੁ, ਇਹ ਸਾਡੇ ਟਰੈਕਟਰ ਨੂੰ ਕਿੰਨਾ ਕੁ ਤੰਗ ਪਰੇਸ਼ਾਨ ਕਰੂ, ਹੈਂ, ਇਹਦੀ ਉਮਰ ਕਿੰਨੀ ਕੁ ਆ, ਸਾਡੇ ਘਰੇ ਖੜਾ ਸੋਹਣਾ ਲੱਗਦੀ ਚੀਜ਼ ਸੋਹਣੀ ਲੱਗੂਗੀ, ਬਣਾਉਣ ਵਾਲੇ ਨੇ ਕਿੰਨੀ ਕੁ ਮਿਹਨਤ ਕੀਤੀ ਹੈ, ਮਟੀਰੀਅਲ ਕਿਹੋ ਜਿਹਾ ਲੱਗਿਆ, ਇਹ ਚੀਜ਼ਾਂ ਖਾਸ ਹੁੰਦੀਆਂ ਹੈਗੀਆਂ।
ਹਾਂਜੀ। ਸਹੀ ਗੱਲ। ਸਹੀ ਗੱਲ ਹੈ। ਹਾਂਜੀ ਹਾਂਜੀ।
ਹਾਂ।
ਹਾਂਜੀ ਦੋਸਤੋ, ਸਾਡਾ ਅਪਡੇਟ ਕਿੱਦਾਂ ਲੱਗਿਆ ਕਮੈਂਟਾਂ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਸਾਨੂੰ ਫੇਸਬੁੱਕ ਤੇ, YouTube ਤੇ, ਇੰਸਟਾਗਰਾਮ ਤੇ ਫੋਲੋ ਕਰਨਾ ਨਾ ਭੁੱਲਿਓ, ਤਾਂ ਕਿ ਅਸੀਂ ਕੋਈ ਵੀ ਐਗਰੀਕਲਚਰ ਸੰਬੰਧੀ ਅਪਡੇਟ ਲੈ ਕੇ ਆਈਏ ਉਹਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।